ਹਾਂ। giani harpreet singh ਤੇ ਅਕਾਲੀ ਦਲ ਦੇ ਵੱਲੋਂ ਵੱਡਾ ਇਲਜ਼ਾਮ ਲਾਇਆ ਗਿਆ। ਅਕਾਲੀ ਦਲ ਤੇ ਕਬਜ਼ੇ ਦੀ ਕੋਸ਼ਿਸ਼ ਕਰ ਰਹੇ ਨੇ ਗਿ. ਹਰਪ੍ਰੀਤ ਸਿੰਘ। ਦਰਅਸਲ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ giani harpreet singh Akali Dal ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਕਾਲੀ ਦਲ ਤੇ ਕਬਜ਼ਾ ਨਹੀਂ ਹੋਣ ਦੇਣਾ। ਬੜਿਆਂ ਨੇ ਅਕਾਲੀ ਦਲ ਤੇ ਕਬਜ਼ੇ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਜ ਸ਼ਾਮ 5:30 ਵਜੇ ਪੂਰਾ ਇੰਟਰਵਿਊ news18 punjab ਤੇ ਤੁਸੀਂ ਦੇਖ ਸਕਦੇ ਹੋ। ਮੁੱਖ ਬੁਲਾਰੇ ਨੇ ਅਕਾਲੀ ਦਲ ਦੇ ਅਰਸ਼ਦੀਪ ਸਿੰਘ ਕਲੇਰ, ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਦੇ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਹੈ ਕਿ giani harpreet singh Akali Dal ਤੇ ਕਬਜ਼ੇ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ। ਤੇ ਇਸ ਤੋਂ ਪਹਿਲਾਂ ਵੀ ਅਕਾਲੀ ਦਲ ਤੇ ਕਬਜ਼ੇ ਦੀ ਬਹੁਤ ਨੇ ਕੋਸ਼ਿਸ਼ ਕੀਤੀ। ਪੂਰਾ ਇੰਟਰਵਿਊ ਸ਼ਾਮ 5:30 ਵਜੇ news18 punjab ਤੇ ਤੁਸੀਂ ਦੇਖ ਸਕਦੇ ਹੋ।
ਤੁਹਾਨੂੰ ਲੱਗਦਾ ਕਿ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਨੇ?
ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਤੋਂ ਵਰਸਾਈ ਹੋਈ, ਅਕਾਲ ਤਖਤ ਸਾਹਿਬ ਤੋਂ ਵਰਸਾਈ ਹੋਈ ਪਾਰਟੀ ਹੈ ਤੇ ਕਬਜ਼ਾ ਹੋਣਾ ਨਹੀਂ, ਕੋਸ਼ਿਸ਼ ਕਰ ਰਹੇ ਨੇ। ਕੋਸ਼ਿਸ਼ ਬਹੁਤ ਹੁੰਦੀ ਰਹੀ ਹੈ, ਬਥੇਰੇ ਅਕਾਲੀ ਦਲ ਖੜੇ ਹੋਏ, ਬਥੇਰੇ ਲੀਡਰ ਆਏ। ਅੰਤ ਦੇ ਵਿੱਚ ਮੈਂ ਇਸ ਸਟੇਜ ਤੋਂ, ਇਸ ਮਾਧਿਅਮ ਤੋਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਦਾ ਕਿਸੇ ਦਾ ਕੱਦ ਵੀ ਸਰਦਾਰ ਗੁਰਚਰਨ ਸਿੰਘ ਜਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗਾ ਕੱਦ ਨਹੀਂ ਹੈਗਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਵੀ ਅੰਤ ਦੇ ਵਿੱਚ ਇਸੇ ਪਾਰਟੀ ਦੇ ਨਾਲ ਆਏ। ਉਹਨਾਂ ਨੇ ਸਮਝਿਆ ਕਿ ਪਾਰਟੀ ਵੱਡੀ ਹੈ ਤੇ ਜਥੇਦਾਰ ਸਾਹਿਬ ਤੋਂ ਵੱਡਾ ਕੋਈ ਨਹੀਂ ਹੈ। ਇਹ ਬਹੁਤ ਕੋਸ਼ਿਸ਼ਾਂ ਨੇ ਅਕਾਲੀ ਦਲ ਨੂੰ ਤੋੜਨ ਦੀਆਂ, ਬਹੁਤ ਕੋਸ਼ਿਸ਼ਾਂ ਨੇ ਅਕਾਲੀ ਦਲ ਨੂੰ ਦਫਾੜ ਕਰਨ ਦੀਆਂ, ਬਟ ਇਹ ਕੋਸ਼ਿਸ਼ਾਂ ਹੀ ਰਹਿ ਜਾਣੀਆਂ ਨੇ। ਅਕਾਲੀ ਦਲ ਤੇ ਕਬਜ਼ਾ ਨਹੀਂ ਹੋ ਸਕਦਾ ਕਿਸੇ ਦਾ।
ਲੋਕ ਇਹ ਕਹਿੰਦੇ ਨੇ ਕਿ ਤੁਸੀਂ ਲੋਕਤੰਤਰ ਦੀ ਬਹੁਤ ਗੱਲ ਕਰਦੇ ਹੋ, ਪਰ ਇਹ ਕਿਹੋ ਜਿਹਾ ਲੋਕਤੰਤਰ ਹੈ ਕਿ ਪਿਛਲੇ 3 ਦਹਾਕਿਆਂ ਤੋਂ ਹਰ ਵਾਰੀ ਪ੍ਰਧਾਨ 5 ਸਾਲ ਬਾਅਦ ਇੱਕੋ ਪਰਿਵਾਰ ਦੇ ਵਿੱਚੋਂ ਚੁਣਿਆ ਜਾਂਦਾ। ਇਸ ਵਾਰ ਵੀ ਕਹਿੰਦੇ ਉਹੀ ਸਥਿਤੀ ਹੈ।
ਇਹ ਜੁਝਾਰੂ ਕੌਮ ਹੈ ਗੌਰਵ ਜੀ, ਇਹਦੇ ਜਿਹੜੇ ਫੈਸਲੇ ਨੇ ਇਹ ਜੰਗ ਦੇ ਮੈਦਾਨ 'ਚ ਤਲਵਾਰਾਂ ਦੀ ਨੋਕ ਤੇ ਹੁੰਦੇ ਨੇ। ਇਹ ਮਾਰਸ਼ਲ ਕੌਮ ਹੈ।
ਜੰਗ ਦਾ ਮੈਦਾਨ ਤੁਸੀਂ ਜ਼ਿਕਰ ਕਰ ਰਹੇ ਹੋ, ਆਪਸ 'ਚ ਥੋੜੀ ਮਾਰਸ਼ਲ ਕੌਮ ਲੜਦੀ ਹੈ। ਤੁਸੀਂ ਮੰਨੋ ਨਾ ਮੰਨੋ, ਪਰ ਤੁਹਾਡੇ ਉੱਤੇ ਐਲੀਗੇਸ਼ਨਸ ਲੱਗਦੇ ਨੇ ਕਿ ਲਿਫਾਫਾ ਕਲਚਰ ਅਕਾਲੀ ਦਲ ਦੇ ਵਿੱਚ ਸਭ ਤੋਂ ਜ਼ਿਆਦਾ ਰਿਹਾ। giani harpreet singh ਨਾਲ ਕੀ ਦਿੱਕਤ ਹੈ? 2 ਦਸੰਬਰ ਤੋਂ ਬਾਅਦ ਐਵੇਂ ਹੋ ਗਿਆ ਕਿ ਅਕਾਲੀ ਦਲ ਨੂੰ giani harpreet singh ਨਹੀਂ ਚੰਗੇ ਲੱਗ ਰਹੇ।
ਉਹ ਕਾਂਗਰਸ ਦੇ ਮੁੱਖ ਮੰਤਰੀ ਦੇ ਵਿਆਹ ਦੇ ਉੱਤੇ ਜਾ ਕੇ ਅਕਾਲ ਤਖਤ ਦੇ ਜਥੇਦਾਰ ਦੇ ਤੌਰ ਤੇ ਤੁਸੀਂ ਜਾ ਕੇ ਉੱਥੇ ਅਰਦਾਸ ਕਰੋ ਇੱਕ ਪਤਿਤ ਸਿੱਖ ਦੀ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਕਰਨੀ ਚਾਹੀਦੀ ਸੀ।
ਤੁਹਾਨੂੰ ਲੱਗਦਾ ਕਿ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਨੇ?
ਕੋਸ਼ਿਸ਼ ਕਰ ਰਹੇ ਨੇ।
ਬਾਦਲ ਪਰਿਵਾਰ ਦਾ ਹੀ ਰਹੂਗਾ।